ਇਹ ਆਪਾਂ ਹਨਾ ਉਹ ਪਤਾ ਆਪਾਂ ਏਦਾਂ ਕਰਦੇ ਕੰਮ ਥੋੜਾ ਬਹੁਤਾ ਕਰਦੇ ਰਹਿੰਦੇ ਏਦਾਂ ਹਨਾ, ਸੁੱਕੇ ਸੁੱਕੇ ਉਹ ਨਹੀਂ ਲੱਗਦੇ ਹੈਗੇ, ਸੁੱਕੇ ਸੁੱਕੇ ਸਾਰੇ ਤਾਰ ਦਿੰਦੇ। ਲਓ ਜੀ, ਹਲੇ ਸੈਟਿੰਗ ਤਾਂ ਹੋਈ ਨਹੀਂ ਹੈਗੀ, ਕੰਮ ਚੱਲ ਰਿਹਾ ਹੈ। ਕੰਮ ਚੱਲਦੇ 'ਚ ਖਲਾਰਾ ਇਦਾਂ ਹੀ ਪੈਂਦਾ ਰਹਿੰਦਾ। ਥੋੜਾ ਜਿਹਾ ਜੇ ਕੱਪੜੇ ਵੀ ਸੁੱਕ ਰਹੇ ਨੇ, ਧੁੱਪ ਬਹੁਤ ਤੇਜ਼ ਆ, ਧੁੱਪ 'ਚ ਬੈਠਿਆ ਨਹੀਂ ਜਾ ਰਿਹਾ ਹਲੇ। ਰਜਨੀ, ਮੈਂ ਤੈਨੂੰ ਆ ਕਿਹਾ ਸੀ ਧੋਣੇ ਨੂੰ ਹਨਾ, ਇਹਨੂੰ ਵੀ ਧੋ ਦੀ ਅੱਜ। ਅੱਜ ਪੋਚਾ ਨਹੀਂ ਲਾਣਾ ਹੈਗਾ ਇੱਧਰ, ਕੋਈ ਫਾਇਦਾ ਹੀ ਨਹੀਂ ਪੋਚੇ ਦਾ ਅੱਜ ਬਾਹਰ। ਅੱਜ ਪੋਚਾ ਰਹਿਣ ਦੇ, ਬਾਹਰ ਨਹੀਂ ਪੋਚਾ ਲਗਾਉਣਾ ਅੱਜ, ਠੀਕ ਆ। ਇਹਦੇ ਪੈਸੇ ਤਾਂ ਦੱਸੇ ਨਹੀਂ ਰਜਨੀ, ਚੁੰਨੀ ਜਿਹੜੀ ਲਿਆਂਦੀ ਸੀ। ਐਦਾਂ ਨਹੀਂ ਹੁੰਦਾ ਹੈਗਾ, ਇਹ ਤਾਂ ਫਿਰ ਤੇਰੀ ਚੁੰਨੀ ਮੰਨੀ ਜਾਊਗੀ। ਮਾਤਾ ਤੁਲਸੀ ਮਾਤਾ ਨੇ ਫਿਰ ਮੈਨੂੰ ਮਾਫ ਨਹੀਂ ਕਰਨਾ ਹੈਗਾ, ਹਨਾ ਜੀ? ਹਾਂ, ਕਿੰਨੇ ਸੀ ਬੋਲ? ਵੀਹ ਰੁਪਏ ਲੈਂਗੀ ਲੇਡੀ ਜੇ, ਪੈਸੇ ਨਹੀਂ ਛੱਡੀ ਦੇ ਹੁੰਦੇ ਆਪਣੇ। ਹੂੰ, ਪੈਸੇ ਨਹੀਂ ਛੱਡੀ ਦੇ ਬਿਲਕੁਲ ਵੀ। ਦੇਖੋ ਜੀ, ਹਿਸਾਬ ਕਿਤਾਬ ਹਿਸਾਬ ਕਿਤਾਬ, ਗਿਫਟ ਆਪਣੀ ਜਗ੍ਹਾ, ਇਹ ਸਾਡੇ ਜ਼ਿੰਦਗੀ ਦੇ ਅਸੂਲ ਆ। ਮੈਂ ਤੈਨੂੰ ਇੱਕ ਗੱਲ ਦੱਸਾਂ ਰਜਨੀ, ਚੁਗਲੀਆਂ ਕਰੀਏ ਹੁਣ? ਠੀਕ ਆ, ਚੁਗਲੀਆਂ ਕਰਦੇ ਗਾਇਜ਼। ਜੋ ਨਾ ਮੈਂ ਗਮਲੇ ਪੇਂਟ ਕਰਾ ਰਹੀ ਹਾਂ ਨਾ, ਕਈਆਂ ਨੂੰ ਇਹ 'ਚ ਵੀ ਤਕਲੀਫ ਹੋਣੀ ਆ। ਕਈ ਜ਼ਿੰਦਗੀ 'ਚ ਇਹੋ ਜਿਹੇ ਆਪਣੀ ਜ਼ਿੰਦਗੀ 'ਚ, ਤੇਰੇ 'ਚ ਵੀ ਹੋਣੇ ਆ, ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਆ ਵੀ ਆ ਕਿਉਂ ਕਰਾ ਰਹੀ ਆ। ਮਜ਼ੇਦਾਰ ਇੱਕ ਗੱਲ ਹੋਰ ਦੱਸਾਂ ਗਾਇਜ਼, ਜਦੋਂ ਮੈਂ ਇਹ ਪੌਦੇ ਵੀ ਲਾਏ ਸੀ ਨਾ ਰਜਨੀ, ਤੈਨੂੰ ਦੱਸ ਰਹੀ ਮੈਂ, ਉਦੋਂ ਵੀ ਤਕਲੀਫ ਹੋਈ ਸੀ, ਠੀਕ ਆ। ਤੇ ਹੁਣ ਮੈਂ ਗਮਲੇ ਪੇਂਟ ਕਰਾਏ, ਪਤਾ ਕੀ ਹੋਇਆ, ਕਿਆ ਲੋੜ ਦੀ ਦੱਸ ਗਮਲਿਆਂ ਦੀ ਹਨਾ, ਇਹਨੂੰ ਦੱਸ ਚੰਗੇ ਭਲੇ ਤਾਂ ਹੈ ਤੇ ਕਿਆ ਲੋੜ ਦੀ। ਉਹਨਾਂ ਵਾਸਤੇ ਮੈਂ ਇਹ ਕਹੂੰਗੀ ਕਿ ਬੰਦਰ ਕਿਆ ਜਾਣੇ ਅਦਰਕ ਕਾ ਸਵਾਦ। ਜਿਹੜੇ ਜਿਨ੍ਹਾਂ ਨੇ ਕਿਹਾ ਨਾ, ਉਹਨਾਂ ਨੇ ਵਲੌਗ ਦੇਖ ਕੇ ਆਪੇ ਹੀ ਹੋ ਜਾਣਾ ਸਮਝ, ਕਿਉਂਕਿ ਸਮਝਦਾਰ ਨੂੰ ਇਸ਼ਾਰਾ ਕਾਫੀ ਆ। ਤੈਨੂੰ ਬੜੀ ਹਾਸੀ ਆ ਰਹੀ ਹੈ, ਤੈਨੂੰ ਪਤਾ ਵੀ ਚੁਗਲੀਆਂ ਕੀ ਹੁੰਦੀਆਂ। ਚਲੋ ਠੀਕ ਹੈ, ਦੋ ਘੜੀ ਫਨ ਕਰ ਲਈਦਾ। ਤੋ ਪਤਾ ਕੀ ਹੁੰਦਾ, ਮੈਂ ਦੱਸਦੀ ਹਾਂ। ਅੱਜ ਕੱਲ੍ਹ ਲੋਕ, ਅੱਜ ਪੰਜਾਬੀ ਤਾਂ ਸਮਝਦੀ ਆ, ਅੱਜ ਕੱਲ੍ਹ ਲੋਕ ਪਤਾ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹੈਗੇ, ਹੈ? ਨਹੀਂ ਨਹੀਂ ਨਹੀਂ, ਦੂਸਰੇ ਦੇ ਸੁੱਖਾਂ ਤੋਂ ਦੁਖੀ ਆ ਵੀ ਇਹ ਸੁਖੀ ਕਿਉਂ ਆ। ਗਾਇਸ, ਅੱਜ ਕੱਲ੍ਹ ਲੋਕ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹੈਗੇ, ਦੂਸਰੇ ਦੇ ਸੁੱਖਾਂ ਤੋਂ ਦੁਖੀ ਹੈ ਕਿ ਉਹ ਸੁਖੀ ਕਿਉਂ ਆ, ਹਨਾ।
ਸੋ ਆਪਾਂ ਤੋਂ ਇਹੋ ਜਿਹੇ ਹਾਲਾਤ ਜ਼ਿੰਦਗੀ 'ਚ ਬਹੁਤ ਕੱਢੇ ਆ। ਜਿੱਦਾਂ ਜਿੱਦਾਂ ਕੋਈ ਗੱਲਾਂ ਯਾਦ ਆਈ ਜਾਊਗੀਆਂ, ਉੱਦਾਂ ਉੱਦਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰੀ ਜਾਣੀਆਂ। ਜਿਹਨੂੰ ਸਿਰ ਲੱਗਣੀ ਆ, ਪੈਰ ਲੱਗਣੀ ਆ, ਲੱਗੀ ਜਾਵੇ, don't very. Waheguru ਦੇ ਪ੍ਰਮਾਤਮਾ ਦੀ ਰਜ਼ਾ ਵਿੱਚ ਰਹਿੰਦੀ ਹਾਂ, ਰੱਬ ਤੋਂ ਡਰਨੇ ਵਾਲੀ ਹਾਂ, ਰੱਬ ਦੇ ਅੱਗੇ ਝੁਕਦੀ ਹਾਂ, ਰੱਬ ਤੋਂ ਡਰਨਾ ਵੀ ਆ। ਬਾਕੀ ਆਪਾਂ ਨੂੰ ਵਾਹਿਗੁਰੂ ਕਿਸੇ ਦਾ ਡਰ ਨਹੀਂ ਮਾਰਿਆ। ਸਭ ਦੇ ਬੱਚੇ ਰਾਜੀ ਰਹਿਣ, ਜਿਹੜਾ ਮਾੜਾ ਕਹਿੰਦੇ ਆ ਬੱਚੇ ਉਹਨਾਂ ਦੇ ਵੀ ਰਾਜੀ ਰਹਿਣ, ਸਭ ਦੇ ਘਰ 'ਚ ਤੰਦਰੁਸਤੀ ਰਹਿਣ। ਬਈ ਮੈਂ ਜੋਕ ਨਹੀਂ ਸੁਣਾ ਰਹੀ, ਮੈਂ ਗਹਿਰੀਆਂ ਗੱਲਾਂ ਸੁਣਾ ਰਹੀ ਹਾਂ। ਸਾਇਲੈਂਟ ਪਲੀਜ਼, ਹੈ ਨਾ। ਸੋ ਦੋਸਤੋ, ਮੇਰੇ ਭੰਗੂ ਸਾਹਿਬ ਦੀ ਕਹਾਵਤ ਸੀ ਜਿਹੜੀ ਮੈਂ ਹੁਣ ਤੁਹਾਨੂੰ ਦੱਸੀ ਆ ਨਾ, ਇਹੀ ਕਿ ਲੋਕ ਆਪਣੇ ਦੁੱਖਾਂ ਤੋਂ ਦੁਖੀ ਨਹੀਂ ਹੈਗੇ, ਹੋਰਾਂ ਦੇ ਸੁੱਖਾਂ ਤੋਂ ਸੁਖੀ ਆ। ਤੇ ਉਹਨਾਂ ਦੀ ਇੱਕ ਇੱਕ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ ਤਾਂ ਕਿ ਤੁਸੀਂ ਵੀ ਇਹ ਗੱਲਾਂ ਨੂੰ ਸਮਝੋ ਔਰ ਵੀਡੀਓ ਨੂੰ ਲਾਈਕ ਕਰੇ ਦਿਆ ਕਰੋ। ਔਰ ਜਿਨ੍ਹਾਂ ਵਾਸਤੇ ਕਈ ਉਹਨਾਂ ਨੂੰ ਤਾਂ ਵੀਡੀਓ ਨੂੰ ਲਾਈਕ ਵੀ ਨਹੀਂ ਕਰਨਾ, ਔਰ ਉਹਨਾਂ ਦਾ ਲਾਈਕ ਮੈਨੂੰ ਜ਼ਰੂਰੀ ਵੀ ਨਹੀਂ ਹੈਗਾ। ਸੋ ਦੋਸਤੋ, ਹੁਣ ਪੇਂਟ ਵਾਲਾ ਕੰਮ ਚੱਲ ਰਿਹਾ, ਤੋ ਰਜਨੀ ਨੇ ਹੁਣ ਇੱਥੇ ਝਾੜੂ ਮਾਰਨਾ, ਮਾਲੀ ਨੇ ਆਉਣਾ ਨਹੀਂ ਹੈਗਾ, ਠੀਕ ਆ। ਇੱਕ ਉਹ ਟੋਕਰੀ ਧੋ ਦੇ, ਪੋਚਾ ਅੱਜ ਲਾਣਾ ਨਹੀਂ, ਅੰਦਰ ਤੋਂ ਲੱਗ ਗਿਆ ਸਾਰਾ। ਅੱਜ ਹੈਗਾ ਥਰਸਡੇ, ਵੀਰਵਾਰ ਨਹੀਂ, ਫਿਰ ਅੱਜ ਵੀਰਵਾਰ ਨੂੰ ਮਾਲੀ ਆਂਦਾ ਹੁੰਦਾ ਨਾ। ਮੈਂ ਕੋਈ ਮੈਂ ਕੋਈ ਹਾਸੀ ਵਾਲੀ ਬਾਤ ਸੁਣਾ ਰਹੀ ਹੂੰ, ਉਹੀ ਹੱਸੀ ਜਾਂਦੀ। ਚਲੋ ਕੋਈ ਨਹੀਂ, ਮੈਨੂੰ ਵਧੀਆ ਲੱਗਦਾ ਹੈ ਵੀ ਤੂੰ ਹੱਸ ਰਹੀ ਆ। ਮੈਨੂੰ ਹੱਸਦੇ ਚਿਹਰੇ ਹੀ ਸੋਹਣੇ ਲੱਗਦੇ, ਕਿਉਂਕਿ ਆਪਾਂ ਤਾਂ ਖੁਦ ਖੁਸ਼ ਰਹਿਣੇ ਵਾਲੇ ਆ। ਸ਼ੁਕਰ ਆ ਨਾ ਜਵਾਕ ਚੁੱਪ ਕਰ ਗਿਆ, ਤਾਂ ਗਾਹ ਪਾਇਆ ਹੱਥ ਰੋ ਰੋ ਕੇ। अरे क्या रे बाबू रे, क्या रे, क्या रे बोल रहे रे, हमें भी कुछ समझा दो रे। अरे बाबू, अरे अरे काहे को रोवत रे, तुम सोवत रे। अरे ऐसे बोलते ना तुम है ना, रोवत हो, सोवत हो, जावत हो, आवत हो ना, ऐसे ऐसे बोलते ना, है ना। ये ये इनकी लैंग्वेज। ਹੱਸ ਰਹੀ ਹੈ। ਦੋ ਘੜੀ ਬੱਚੇ ਆਂਦੇ ਆ, ਇਹਨੇ ਥੋੜਾ ਇੰਜੋਏ ਕਰ ਲਈਦਾ ਹੈ ਆਪਣਾ, ਹਨਾ। ਹੋਰ ਸੁਣਾਉਂਦੇ ਕੋਈ। ਤਿੱਲੀ ਵਾਲਾ ਝਾੜੂ ਲੈ ਗਿਆ, ਮੈਨੂੰ ਫੜਾ ਤਿੱਲੀ ਵਾਲਾ ਝਾੜੂ, ਮੈਂ ਮਾਰਦੀ ਅੱਜ, ਹਨਾ। ਅਰੇ ਨਹੀਂ, ਮੈਂ ਮਾਰਦੀ ਝਾੜੂ ਅੱਜ। ਅਰੇ ਗਾਰਡਨ ਤੋਂ ਮੈਂ ਗਾਰਡਨ में तो मैं झाड़ू ਮਾਰ ਲੈਂਦੀ ਆ। ਲਿਆ ਇਧਰ ਲਿਆ, ਮੈਂ ਝਾੜੂ ਮਾਰੂੰਗੀ, ਠੀਕ ਆ। ਆ ਤੈਨੂੰ ਸਾਜਰੇ ਨਹੀਂ ਨਾ ਲੱਗੇ। ਲਓ ਜੀ ਗਾਇਜ਼, ਇਹਨੂੰ ਅਸੀਂ ਪੰਜਾਬ ਨਹੀਂ, ਗਾਰਡਨ 'ਚ ਤਾਂ ਮੈਂ ਝਾੜੂ, ਗਾਰਡਨ 'ਚ ਕੰਮ ਕਰਕੇ ਮੈਂ ਬਹੁਤ ਰਾਜੀ ਹਾਂ, ਕਿਉਂਕਿ ਮੈਂ ਇਹ ਬੂਟੇ ਖੁਦ ਲਾਏ ਆ ਸਾਰੇ, ਠੀਕ ਆ। ਇਹਨਾਂ ਦੀ ਗੁਡਾਈ ਵੀ ਮੈਂ ਖੁਦ ਕਰਦੀ ਸੀ। ਇਹ ਤਾਂ ਹੁਣ ਇੱਕ ਸਾਲ ਤੇ ਮਾਲੀ ਲਾਇਆ। ਤੇ ਗਾਇਜ਼, ਇਹ ਇਹ ਹੈ ਹਮਾਰਾ ਤਿੱਲੀ ਵਾਲਾ ਝਾੜੂ।
ਇਹ ਤੁਮੇ ਤਿੱਲੀ ਵਾਲਾ ਝਾੜੂ ਬੋਲਤੇ ਆ ਨਾ, ਤੇ ਅਸੀਂ ਪੰਜਾਬੀ ਪਤਾ ਕੀ ਕਹਿੰਦੇ ਆ? ਰੜਕਾ ਕਹਿੰਦੇ ਇਹਨੂੰ, ਰੜਕਾ, ਰੁੜਕਾ, ਰੁੜਕਾ ਨਹੀਂ, ਅਰੇ ਲੜਕਾ ਨਹੀਂ, ਰੜਕਾ, ਰੜਕਾ, ਕ ਕੋ ਮਾਤਰਾ ਰੜਕਾ, ਠੀਕ ਹੈ।
ਲੜਕਾ ਨਹੀਂ ਲੜਕਾ।
तो हम अब गाइस YouTube family ਸਾਰੇ ਕਹਿੰਦੇ ਤੂੰ ਝਾੜੂ ਨਹੀਂ ਮਾਰਦੀ, ਤਾਂ ਅੱਜ ਅਸੀਂ ਝਾੜੂ ਮਾਰਾਂਗੇ। ਤੇ ਨੰਦਨੀ, ਤੂੰ ਮੇਰੀ ਵੀਡੀਓ ਬਣਾ, ਠੀਕ ਆ? ਮੈਂ ਝਾੜੂ ਮਾਰਦੀ ਆ, ਤੂੰ ਮੇਰੀ ਵੀਡੀਓ ਬਣਾ, ਠੀਕ ਆ? ਆ ਜਾ। ਲਓ ਜੀ ਗਾਇਸ, ਹੁਣ ਤੁਹਾਨੂੰ jaswinder Bhangu Bhangu ਸਾਹਿਬ ਝਾੜੂ ਮਾਰ ਕੇ ਦਿਖਾਉਂਦੇ ਆ ਕਿ ਝੰਗੂ ਸਾਹਿਬ ਨੂੰ ਝਾੜੂ ਮਾਰਨਾ ਆਉਂਦਾ ਹੈ। ਬਹੁਤ ਮਾਰਿਆ ਜੀ, ਐਸੀ ਗੱਲ ਨਹੀਂ ਹੈਗੀ। ਝਾੜੂ ਪੋਚਾ ਖੁਦ ਹੀ ਕਰਦੇ ਸੀ, ਹੁਣ ਥੋੜਾ ਜਿਹਾ ਨਹੀਂ ਹੁੰਦਾ ਹੈਗਾ, ਪਹਿਲਾਂ ਆਪੇ ਹੀ ਕਰਦੇ ਸੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਜਦੋਂ ਮੈਂ ਝਾੜੂ ਮਾਰਦੀ ਆ, ਸਾਰੇ ਟੋਕੀ ਜਾਂਦੇ ਆ, ਅੱਛਾ ਅੱਜ ਤੂੰ ਝਾੜੂ ਕਿਉਂ ਮਾਰ ਰਹੀ ਆ? ਏਦਾਂ ਹੀ ਝਾੜੂ ਮਾਰ, ਬਹੁਤ ਸੋਹਣਾ ਝਾੜੂ ਮਾਰਨਾ ਆਉਂਦਾ। ਆਹ ਦੇਖੋ, ਤੇ ਮੈਂ ਇੱਧਰ ਵੀ ਗੰਦੇ ਕੱਢ ਲਈ। ਦੀਦੀ, ਕੁੰਡਾ ਖੋਲਾਣਾ। ਹਾਂ, ਕੁੰਡਾ ਖੋਲਣਾ, ਉਹ ਭਈਆ ਆਏ। ਕੁੰਡਾ ਕਿਹਨੇ ਲਾਇਆ ਹੈ? ਜਾ ਖੋਲ ਕੇ ਜਿਹਨੂੰ ਲੈ ਕੇ ਆ ਰਹੇ ਭਈਆ, ਆ ਰਹੇ। ਇਹਨੂੰ ਕੂੜੇ ਨੂੰ ਚੱਕ ਕੇ ਆਪਾਂ ਨੇ ਉੱਥੇ ਗੇਰ ਦੇਣਾ, ਠੀਕ ਆ? हाँ, क्या बोल रहा है? जा कूड़ा उठाने वाला लेके आ जा, ਭੱਜ ਕੇ जल्दी लेके आ, जल्दी लेके आ, लेके आ जल्दी। हाँ हाँ, शाबाश शाबाश, जल्दी लेके लियाओ जी, लियाओ।
ਅੰਨੂ ਆ ਰਹੀ ਹੈ। ਆ ਟਿਕਲੀ ਆ ਹਿਲਾ ਮਤ। क्या देख लो, हिला रही है।
रजनी, घेर दे डस्टबिन में, मारदा झाड़ू मैंने।
ना दी है, ये हिला रही थी।
कोई बात नहीं, कोई।
ਲਓ ਜੀ, ਝਾੜੂ ਮਾਰ ਲਿਆ ਸੀ, ਪਹਾੜ ਢਾਹ ਲਿਆ। ਸੋ ਹੁਣ ਪੈਂਟਰਾਂ ਨੂੰ ਬਣਾਉਣੀ ਹੈ ਚਾਹ, ਉਹਦੀ ਵੀਡੀਓ ਨਹੀਂ ਬਣਾਵਾਂਗੇ ਆਪਾਂ। ਨਾਲੇ ਰਜਨੀ ਨੂੰ ਪਿਲਾ ਦਿੰਦੇ, ਨਾਲੇ ਮੈਂ ਆਪ ਪੀ ਲੈਂਦੀ। ਦੇਖੋ, ਹੁਣ ਤੱਕ ਚਾਹ ਨਹੀਂ ਪੀਤੀ, ਬਸ ਉੱਠ ਕੇ ਆਪਣਾ ਹੋਰ ਪਾਣੀ ਜਿਹੇ ਵਾਲੇ ਕੰਮ ਕਰੇ ਆ ਤੇ ਉਸ ਤੋਂ ਬਾਅਦ ਹਲੇ ਸੈਟਿੰਗ ਨਹੀਂ ਹੈਗੀ, ਹਲੇ ਝਾੜੂ ਪੋਚਾ ਵੀ ਨਹੀਂ ਲਵਾਇਆ ਮੈਂ ਅੱਜ। ਪਤਾ ਨਹੀਂ ਇੰਨੇ ਦਿਨ ਬੱਚੇ ਦੇ ਇੰਨੇ ਰੋਂਦੇ ਕਿਉਂ ਆ, ਸਮਝ ਨਹੀਂ ਆਉਂਦੀ ਹੈਗੀ। ਲਓ ਜੀ ਗਾਇਸ, ਵਲੌਗ ਅੱਜ ਦਾ ਐਂਡ ਇੱਥੇ ਹੀ ਕਰਦੇ ਆ, ਨਹੀਂ ਤਾਂ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਜੇ ਸਾਰਾ ਦਿਨ ਦਾ ਬਣਾਈਏ, ਠੀਕ ਆ। ਵਲੌਗ ਪਲੀਜ਼ ਪੂਰਾ ਦੇਖ ਲਿਓ ਔਰ ਵੀਡੀਓ ਨੂੰ ਲਾਈਕ ਕਰ ਦਿਓ ਔਰ ਚੈਨਲ ਨੂੰ ਅਗਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਔਰ YouTube ਵਾਲਿਆਂ ਨੂੰ ਕੰਮ ਕਰਨ ਲਈ ਸਪੋਰਟ ਚਾਹੀਦੀ ਹੁੰਦੀ ਆ, ਤਾਂ ਸਾਰੇ ਸਪੋਰਟ ਕਰਿਆ ਕਰੋ। ਵੈਸੇ ਤਾਂ YouTube family ਬਹੁਤ ਸਪੋਰਟ ਕਰਦੀ ਆ, ਬਹੁਤ thank you ਕਰਦੀ ਹਾਂ ਉਹਨਾਂ ਦਾ ਮੈਂ, ਧੰਨਵਾਦ ਕਰਦੀ ਹਾਂ, ਸ਼ੁਕਰੀਆ ਕਰਦੀ ਹਾਂ। ਸੋ ਦੋਸਤੋ, ਵਲੌਗ ਕਿੱਦਾਂ ਦਾ ਲੱਗਿਆ ਇਹ ਵੀ ਦੱਸਿਆ ਕਰੋ ਕਮੈਂਟ ਕਰਕੇ। ਵਧੀਆ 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 ਕਮੈਂਟ ਕਰਿਆ ਕਰੋ, ਜੋ ਕਿ ਪੜ੍ਹ ਕੇ ਵੀ ਵਧੀਆ ਦਿਲ ਲੱਗੇ ਵੀ ਹਾਂ ਵਧੀਆ ਕੰਟੈਂਟ ਇਹੀ ਹੁੰਦਾ ਹੈ ਡੇਲੀ ਵਲੌਗ ਦਾ, ਕਿਉਂਕਿ ਡੇਲੀ ਰੂਟੀਨ ਦੇਖੋ ਹੁਣ ਬਸ ਇਹੀ ਹੈ ਕਿ ਸਵੇਰੇ, ਸ਼ਾਮ, ਦੁਪਹਿਰੇ ਇਹੀ ਕੰਮਕਾਰ ਹੁੰਦੇ ਆ। ਆਪਣਾ ਵਲੋਗਿੰਗ ਵਾਲਾ ਚੈਨਲ ਹੈ, ਹੋਮ ਦੇ ਰਿਲੇਟਡ ਹੈ ਸਾਰਾ, ਇਸ ਕਰਕੇ ਆਹੀ ਚੀਜ਼ਾਂ ਪਾਈ ਦੀਆਂ। ਇਸ ਟਾਈਮ ਥੋੜ੍ਹਾ ਬੱਚੇ ਇੱਥੇ ਆ ਜਾਂਦੇ, ਰੌਣਕ ਜੀ ਹੁੰਦੀ, ਨਾਲੇ ਆਪਾਂ ਰਜਨੀ ਦੀ ਗੁੱਡ ਮਾਰਨਿੰਗ ਵੀ ਲੈਣੀ ਆ, ਲੈ ਲਈ ਸੀ ਹੈ ਨਾ, ਤੇ ਉਹ ਮੈਂ ਰਜਨੀ ਨੂੰ ਬੁਲਾਉਂਦੀ ਹਾਂ, ਠੀਕ ਆ, ਬੁਲਾਉਂਦੀ ਹਾਂ, ਹੁਣੇ ਆਉਂਦੀ ਆ। ਬਸ ਉਹਦਾ ਕੰਮ ਤਕਰੀਬਨ ਹੋ ਚੁੱਕਿਆ। ਇਹ ਕੁੜੀ ਬਹੁਤ ਹਸਮੁਖ ਆ, ਇਹਦੀ ਵੱਡੀ ਕੁੜੀ ਨਾ ਮੈਨੂੰ ਬਹੁਤ ਵਧੀਆ ਲੱਗਦਾ। ਹਸਮੁਖ ਬੰਦਾ ਤਾਂ ਆਪਣੇ ਤਾਂ ਦਿਲ ਤੇ ਛਾ ਜਾਂਦਾ, ਠੀਕ ਆ, ਜਿਹੜੇ ਮਤਲਬ ਮੁਸਕਰਾਉਂਦਾ ਰਹੇ। ਆ ਦੋ ਦੋ ਛੋਟੇ ਤਾਂ ਉਹੀ ਰੂ ਰੂ ਜੀ ਕਰੀ ਜਾਂਦੇ ਆ, ਇਹਨਾਂ ਨੇ ਕਿਤੇ ਚੰਡ ਜੀ ਖਾ ਲੈਣੀ ਆ ਇਹਨਾਂ ਨੇ। ਇਹ ਤੇਰੀ ਕੁੜੀ ਵਧੀਆ ਹੈ ਨਾ, ਬੜੀ ਹੱਸਦੀ ਰਹਿੰਦੀ ਆ ਨਾ। ਅੱਛਾ ਪਾਗਲ ਆ, ਤੂੰ ਨਹੀਂ ਪਾਗਲ ਹੈਗੀ, ਮਤਲਬ ਹੱਸਦੇ ਵਧੀਆ ਲੱਗਦੇ ਆ, ਰੂ ਰੂ ਜੀ ਹੀ ਲਾਈ ਆ। ਲਓ ਜੀ, ਰਜਨੀ ਗੁੱਡ ਮਾਰਨਿੰਗ ਕਰਨ ਲੱਗੀ ਆ ਤੇ ਰਜਨੀ ਦਾ ਹਾਲ ਵੀ ਪੁੱਛਿਆ ਕਰੋ ਪਲੀਜ਼ ਕਮੈਂਟਾਂ 'ਚ।
हेलो गाइस, कैसे हो? गुड मॉर्निंग, ठीक हो?
ਜਿਹੜੀ ਆਹ ਕੁੜੀ ਹੈ ਨਾ, ਇਹ ਬਹੁਤ ਹਸਮੁਖ ਆ, ਹਨਾ, ਇਹ ਇਹ ਮੈਨੂੰ ਬਹੁਤ ਵਧੀਆ ਲੱਗਦੀ ਹੈ।
हाँ जी। अच्छा जी।
ਤੂੰ ਇਹਨਾਂ ਨੂੰ ਘਰ ਛੱਡਿਆ ਕਰ, ਇਹਨੂੰ ਲਿਆ ਕਰ,
अच्छा जी।
ਠੀਕ ਆ।
अच्छा जी।
ਇਹ ਇਹ ਹੱਸਦੀ ਰਹਿੰਦੀ ਆ, ਮਤਲਬ ਚਿਹਰਾ ਹੱਸਣੇ ਵਾਲਾ, ਵੈਰੀ ਸਮਾਈਲ ਆ, ਮੈਨੂੰ ਬਹੁਤ ਵਧੀਆ ਲੱਗਦਾ ਹੈ। ਲਓ ਜੀ, ਵਲੌਗ ਦੀ ਸਮਾਪਤੀ ਕਰਦੇ ਹਾਂ, ਠੀਕ ਆ, ਓਕੇ ਬਾਏ, ਸਤਿ ਸ਼੍ਰੀ ਅਕਾਲ। ਕਿੱਦਾਂ ਲੱਗਿਆ? ਲਓ ਜੀ, ਇਹਨਾਂ ਨੂੰ ਚਾਹ ਚੂਹ ਪਿਲਾ ਦਈਏ, ਨਾਲੇ ਆਪ ਵੀ ਪੀ ਲਈਏ, ਕਿਉਂਕਿ ਕਹਿਣਾ ਵੀਡੀਓ ਨਹੀਂ ਸਾਰੇ ਕੰਮ ਦੇਣੇ, ਚਾਹ ਵੀ ਜ਼ਰੂਰੀ ਹੈ। ਠੀਕ ਹੈ ਜੀ, ਓਕੇ ਬਾਏ, ਸਤਿ ਸ਼੍ਰੀ ਅਕਾਲ।
झूठों के बीच।